Rupinder Gandhi ਕੌਣ ਸੀ? ਉਹ gangster ਸੀ?
ਦੇਖੋ, ਰੁਪਿੰਦਰ ਗਾਂਧੀ ਘਰੋਂ ਰੱਜਿਆ ਪੁੱਜਿਆ, ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਸੀਗਾ।
ਹੂੰ। ਵੀ ਉਹ ਸਮਾਂ ਐਸਾ ਸੀ ਕਿ ਜੇ ਸਾਨੂੰ ਉਸ ਟਾਈਮ ਤੇ ਬਾਡੀ ਮਿਲ ਜਾਂਦੀ।
ਹਾਂ, ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਬਿਲਕੁਲ 100%।
ਤੁਸੀਂ ਮੰਨਦੇ ਹੋ ਇਹ ਗੱਲ?
ਪਤਾ ਹੀ ਨਹੀਂ ਸੀ ਵੀ ਉਦੋਂ ਕੀ ਹੋ ਜਾਣਾ ਸੀਗਾ। ਡੈੱਡ ਬੋਡੀ ਜਿਹੜੀ ਨਹੀਂ ਦਿੱਤੀ ਗਈ, ਉਹਦਾ ਕਾਰਨ ਹੀ ਵੱਡਾ ਇਹ ਸੀਗਾ, ਉਹਨਾਂ ਨੂੰ ਪਤਾ ਸੀ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਵੀ ਇਹ ਮੁੜ ਕੇ ਸਾਂਭਣੇ ਔਖੇ ਹੋ ਜਾਣੇ।
Rupinder Gandhi ਕੌਣ ਸੀ? ਜੇ ਤੁਹਾਨੂੰ ਮੈਂ ਸਵਾਲ ਕਰਾਂ, ਤੁਹਾਡਾ ਤਾਂ ਦੋਸਤ ਸੀ, ਤਾਂ rupinder gandhi ਕੌਣ ਸੀ? ਉਹ gangster ਸੀ?
ਦੇਖੋ, ਰੁਪਿੰਦਰ ਗਾਂਧੀ ਇੱਕ ਘਰੋਂ ਰੱਜਿਆ ਪੁੱਜਿਆ, ਇੱਕ ਜ਼ਿਮੀਂਦਾਰਾਂ ਦਾ ਇੱਕ ਜਿਹਨੂੰ ਰੱਜਿਆ ਪੁੱਜਿਆ ਕਹਿੰਦੇ ਆ, ਚੰਗੀ ਜ਼ਮੀਨ ਜਾਇਦਾਦ ਦਾ ਮਾਲਕ ਸੀਗਾ, ਪਲੇਅਰ ਸੀਗਾ, ਸਭ ਤੋਂ ਵੱਡੀ ਗੱਲ ਪਲੇਅਰ ਕਰਕੇ ਜਿੰਨੇ ਯਾਰ ਮਿੱਤਰ ਜੁੜੇ ਨੇ, ਇੰਦਰਜੀਤ ਹੋਣੇ, ਜੋਗੀ ਵੀਰੇ ਹੋਣੇ, ਜਿੰਨੇ ਵੀ ਜ਼ਿਆਦਾਤਰ ਜਿਹੜੇ ਜੁੜੇ, ਉਹਦਾ ਕਾਰਨ ਮੇਨ ਵੱਡਾ ਸੀਗਾ ਗੇਮ, ਫੁੱਟਬਾਲ ਖੇਡਣ ਕਰਕੇ।
ਹੂੰ। ਬਿਲਕੁਲ। ਹੂੰ। ਫੁੱਟਬਾਲ ਦਾ। ਠੀਕ ਹੈ।
ਕਦੇ ਕਿਸੇ ਦੇ ਪਿੰਡ ਟੂਰਨਾਮੈਂਟ ਆ, ਇਸੇ ਤਰ੍ਹਾਂ ਮੇਲ ਮਿਲਾਪ ਵਧਿਆ।
ਮੇਲ ਮਿਲਾਪ ਹੋਇਆ।
ਗਾਂਧੀ ਵੀਰ ਦੇ ਵਿੱਚ ਇੱਕ ਜਿਹੜੀ ਮੈਂ ਵੱਡੀ ਜਿਹੜੀ ਜੇ ਉਹ ਮੈਂ ਮਹਿਸੂਸ ਕੀਤਾ, ਸਾਰੇ ਜਾਣੇ ਕਰਦੇ ਨੇ, ਉਹ ਮਿਲਾਪੜਾ ਬਹੁਤ ਸੀ ਵੀ ਜਾਣੀ ਹਾਂ, ਜਿਵੇਂ ਮੰਨ ਲਓ ਉਹਨੂੰ ਮਿਲ ਕੇ ਐਂ ਲੱਗਦਾ ਹੀ ਨਹੀਂ ਸੀ ਵੀ ਆਪਾਂ ਇਹਨੂੰ ਬੰਦੇ ਨੂੰ ਆਪਾਂ ਪਹਿਲੀ ਵਾਰ ਮਿਲੇ ਹਾਂ।
ਅੱਛਾ। ਅੱਛਾ।
ਹਾਂ, ਇਹ ਐਂ ਉਹਨੂੰ ਮਿਲ ਕੇ ਐਂ ਲੱਗਦਾ ਜਿਵੇਂ ਜਾਣੀ ਬੰਦੇ ਨੂੰ ਐਂ ਗੱਲਾਂ ਬਾਤਾਂ ਜਾਂ ਐਂ ਮਤਲਬ ਮਹਿਸੂਸ ਹੀ ਨਹੀਂ ਹੋਣ ਦਿੰਦਾ ਸੀ ਵੀ ਯਾਰ ਮੈਂ ਨਾ, ਉਹ ਕਿਸੇ ਨੂੰ ਨੀਵਾਂ ਮਹਿਸੂਸ ਹੋਣ ਦਿੰਦਾ ਸੀ ਵੀ ਹਾਂ ਵੀ ਮੈਂ ਜਾਂ ਕੋਈ ਉਹ ਹਾਂ ਜਾਂ ਮੈਂ ਗਾਂਧੀ ਹਾਂ।
ਗਲਵੱਕੜੀ 'ਚ ਲੈ ਲੈਣਾ। ਠੀਕ ਹੈ।
ਉਹਨੂੰ ਆਪਦੇ ਆਪ ਨੂੰ ਮੈਨੂੰ ਲੱਗਦਾ ਉਹਨੂੰ ਅੱਜ ਤੱਕ ਉਹਨੂੰ ਆਪਣੇ ਬਾਰੇ ਪਤਾ ਹੀ ਨਹੀਂ ਹੋਣਾ ਵੀ ਮੈਂ ਹੈ ਕੀ ਹਾਂ। ਜਿਵੇਂ ਕਈ ਬੰਦੇ ਤਾਂ ਆਪਣੇ ਆਪ ਨੂੰ ਫੀਲ ਕਰਨ ਲੱਗ ਜਾਂਦੇ ਨੇ ਵੀ ਮੇਰਾ ਨਾਂ ਆ, ਉਹ ਮੇਰੇ ਹਿਸਾਬ ਨਾਲ ਉਹਨੂੰ ਹੈ ਹੀ ਨਹੀਂ ਸੀ ਕੋਈ ਇਹੋ ਜਿਹੀ ਗੱਲ ਵੀ ਮੈਂ ਕੋਈ ਗਾਂਧੀ ਹਾਂ, ਮੇਰਾ ਇੰਨਾ ਨਾਂ ਆ ਜਾਂ ਕਿਵੇਂ ਆ, ਉਹ ਜਿਹੀ ਚੀਜ਼ ਨਹੀਂ ਸੀ ਕੋਈ।
ਹਾਂ, ਮੇਰਾ ਨਾਮ ਹੋ ਗਿਆ। ਹਾਂ। ਠੀਕ ਹੈ।
ਉਹਨੂੰ ਐ ਨਹੀਂ ਵੀ ਮੈਂ ਚੱਪਲਾਂ ਪਾਈਆਂ ਨੇ, ਮੈਂ ਕਿਵੇਂ ਆ ਕਿਵੇਂ ਨਹੀਂ, ਠੀਕ ਆ।
ਹੂੰ।
ਮਤਲਬ ਕਹਿਣ ਦਾ ਮਤਲਬ ਜੇ ਤੁਸੀਂ ਇੱਕ ਤੁਸੀਂ ਚੀਜ਼ ਦੇਖੋ, ਜਦੋਂ ਗਾਂਧੀ ਗਿਆ ਮੈਨੂੰ ਲੱਗਦਾ ਨਹੀਂ ਸੀ ਵੀ ਪੰਜਾਬ ਦੇ ਕੋਈ ਕੋਨੇ 'ਚ ਜਿੱਥੇ ਮੁੰਡੇ ਨਾ ਆਏ ਹੋਣ। ਉਦੋਂ ਦਾ ਕੋਈ ਫੋਨ ਵੀ ਐਡੇ ਖਾਸ ਕਿਸੇ ਕਿਸੇ ਕੋਲ ਹੀ ਹੁੰਦੇ ਸੀ 2003 'ਚ, ਅਤੇ ਐਡੇ ਹੀ ਇੰਨਾ ਪੰਜਾਬ ਦੇ ਹਰ ਕੋਨੇ 'ਚ ਜੇ ਇੰਨਾ ਯੂਥ ਉੱਥੇ ਆਇਆ, ਤੁਸੀਂ ਸੋਚੋ ਵੀ ਉਹਨੇ ਉਹਦੀ ਕਮਾਈ ਸੀ ਨਾ ਉਹਦੀ ਉਹ, ਤੁਸੀਂ ਸੋਚੋ ਵੀ ਉਹ ਮਤਲਬ ਕਹਿਣ ਦਾ ਮਤਲਬ ਵੀ ਉਹ ਨਹੀਂ ਸੀਗਾ ਵੀ ਕਿਸੇ ਫਾਇਦੇ ਲਈ ਕਿਸੇ ਨਾਲ ਜੁੜਨਾ ਵੀ ਇਹ ਤੋਂ ਸਾਨੂੰ ਆਹ ਕੰਮ, ਇਹ ਤੋਂ ਫਾਇਦਾ ਲਵਾਂਗੇ ਤਾਂ।
2003 ਚ ਤਾਂ ਬਹੁਤ ਘੱਟ ਸੀ। ਹੂੰ।
ਉਹਦਾ ਇਹ ਸੀਗਾ ਵੀ ਹੁਣ ਤੁਹਾਡੇ ਨਾਲ ਅੱਜ ਮੰਨ ਲਓ ਤੁਹਾਡੇ ਕੋਲ ਹੋ ਸਕਦਾ ਜੇ ਗਾਂਧੀ ਜਿਉਂਦਾ ਹੁੰਦਾ ਅੱਜ ਤੁਹਾਡੇ ਨਾਲ podcast ਕਰ ਲੈਂਦਾ, ਅਤੇ ਹਜੇ ਉਹ ਰਾਹ 'ਚ ਹੋਣਾ ਸੀਗਾ ਕਿਤੇ ਚੁੰਨੀ, ਅਤੇ ਤੁਸੀਂ ਉਹਨੂੰ ਫੋਨ ਕਰ ਦਿੰਦੇ ਵੀ ਬਾਈ ਯਾਰ ਮੈਂ ਐਂ ਗੱਲ, ਉਹਨੇ ਉੱਥੋਂ ਵਾਪਸ ਆ ਜਾਣਾ ਸੀ।
ਗੱਲ ਹੋ ਗਈ।
ਜਾਣੀ ਉਹ ਇਹੋ ਜਿਹਾ ਉਹਦੀ ਇਸੇ ਆਹੀ ਚੀਜ਼ ਉਹਦੀ ਨੇ ਜਿਹੜੀ ਮੰਨ ਲਓ ਵੀ ਉਹ ਅੱਜ ਦੁਨੀਆ 'ਚ ਜਿਹੜਾ ਹੈ ਨਹੀਂ, ਉਹਦਾ ਦਿਲੋਂ, ਦਿਮਾਗ ਤੋਂ ਨਹੀਂ ਦਿਲ ਤੋਂ ਜਿਹੜਾ ਚੱਲਣਾ। ਕੋਈ ਵੀ ਇਨਸਾਨ ਜਿਹੜਾ ਦਿਲੋਂ ਚੱਲਦਾ ਨਾ ਬਾਈ, ਜ਼ਿਆਦਾਤਰ ਲੋਕ ਤੁਸੀਂ ਅੱਜ ਤੱਕ ਕਦੇ ਜਿਹੜਾ ਦਿਮਾਗ ਨਾਲ ਚੱਲਣ ਵਾਲਾ ਬੰਦਾ ਉਹਦਾ ਕਦੇ ਨੁਕਸਾਨ ਹੁੰਦਾ ਨਹੀਂ ਦੇਖਿਆ ਉਹ।
ਬਿਲਕੁਲ।
ਜਜ਼ਬਾਤੀ ਬੰਦਾ ਹੀ ਕਿਸੇ ਪਿੱਛੇ ਲੜਦਾ ਜਿਹੜਾ ਜਜ਼ਬਾਤੀ ਹੁੰਦਾ।
ਧੋਖਾ ਖਾਂਦਾ ਹੈ।
ਦਿਮਾਗੀ ਬੰਦਾ ਕਿਸੇ ਦੇ ਮੋਢੇ 'ਤੇ ਧਰ ਕੇ ਚਲਾਊ, ਜਿਹੜਾ ਜਜ਼ਬਾਤੀ ਹੋਊ ਉਹਨੇ ਆਪਣਾ ਕੋਈ ਨਫਾ ਨੁਕਸਾਨ ਨਹੀਂ ਦੇਖਣਾ। ਉਹਨੇ ਕਹਿਣਾ ਯਾਰ ਮੇਰਾ ਭਰਾ ਏ, ਬਸ ਇੰਨੀ ਗੱਲ ਆ। ਚਾਹੇ ਪਹਿਲੀ ਵਾਰੀ ਮਿਲਿਆ ਉਹਨੇ ਕਹਿਣਾ ਮੇਰਾ ਭਰਾ ਏ, ਜਾਣੀ ਭਰਾਵਾਂ ਵਾਂਗ ਡੀਲ ਕਰਦਾ ਸੀ ਬੰਦੇ ਨਾਲ। ਸਭ ਤੋਂ ਵੱਡੀ ਗੱਲ ਜਿਹੜੀ ਸੀਗਾ ਵੀ ਉਹ ਕਹਿੰਦੇ ਹੁੰਦੇ ਜਿਵੇਂ ਧੀ ਭੈਣ ਦਾ ਬਹੁਤ ਸਾਂਝਾ ਸੀਗਾ।
ਇਹ ਸੱਚ ਸੀ ਬਾਈ?
ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਇਹ ਧੀ ਭੈਣ ਵਾਲੀ ਗੱਲਾਂ ਵੀ ਬਹੁਤ ਅਫਵਾਹਾਂ ਨੇ, ਬਹੁਤ ਉੱਡੀਆਂ ਹੋਈਆਂ ਨੇ ਵੀ ਇੱਕ ਤਾਂ ਨਸ਼ੇ ਨੂੰ ਲੈ ਕੇ ਵੀ ਬਹੁਤ ਨਸ਼ੇ ਕਰਦਾ ਸੀ ਉਹ, ਕੰਮ ਹੀ ਜੇ ਕੋਈ ਕਰਨਾ ਹੁੰਦਾ ਸੀ ਤਾਂ ਨਸ਼ਾ ਕਰਕੇ ਫੇਰ ਕਹਿੰਦੇ ਜਾਂਦੇ ਸੀ, ਇਹ ਵੀ ਬਹੁਤ ਗੱਲਾਂ ਨੇ। ਪਰ ਜਿਹੜੀ ਧੀਆਂ ਭੈਣਾਂ ਵਾਲੀ ਗੱਲ ਹੈ ਵੀ ਧੀਆਂ ਭੈਣਾਂ ਦੇ ਹੱਕਾਂ 'ਚ ਲੜਦਾ ਸੀ, ਇਹ ਅਸਲ 'ਚ ਸੱਚ ਸੀ?
ਹਾਂ, ਦੇਖੋ ਬਾਈ, ਜਿਹੜੀਆਂ ਗੱਲਾਂ ਦਾ ਸਾਨੂੰ ਪਤਾ ਬਹੁਤ, ਸਾਨੂੰ ਇਹੋ ਜਿਹੀਆਂ ਗੱਲਾਂ ਦਾ ਪਤਾ ਵੀ ਮੰਨ ਲਓ ਕੋਈ ਚਲੋ ਧੀ ਭੈਣ ਹਰ 100 ਗੱਲਬਾਤ ਕਿਸੇ ਦੇ ਫੈਮਿਲੀ 'ਚ ਹੋ ਜਾਂਦੀ ਹੈ ਵੀ ਜਿੱਥੇ ਕਿਤੇ ਲੱਗਦਾ ਸੀ ਵੀ ਕਿਸੇ ਕੁੜੀ ਨੇ ਜੇ ਉਹਨੂੰ ਆ ਕੇ ਕਿਸੇ ਨੇ ਦੱਸਿਆ ਦੁੱਖ, ਕਿਸੇ ਦੇ ਪਿਓ ਨੇ ਕਿਸੇ ਦੇ ਭਰਾ ਨੇ ਆ ਕੇ ਦੱਸਿਆ ਵੀ ਕੁੜੀ ਨੂੰ ਤੰਗ ਪਰੇਸ਼ਾਨ ਕਰਦੇ ਨੇ, ਤੇ ਉੱਥੇ ਗਾਂਧੀ ਨੇ ਉਹ ਕੁੜੀਆਂ ਘਰੇ ਜਾ ਕੇ ਉਹਨਾਂ ਦੇ ਵਸਾਈਆਂ ਨੇ।
ਜੀ।
ਇਹ ਜੇ ਕਦੇ ਮੌਕਾ ਤੁਹਾਡੇ ਕੋਲ ਅੱਜ ਨਹੀਂ ਤਾਂ ਕੱਲ੍ਹ ਇਹੋ ਜਿਹਾ ਮੌਕਾ ਤੁਹਾਡੇ ਕੋਲ ਜ਼ਰੂਰ ਆਊਗਾ ਵੀ ਉਹ ਸਾਹਮਣੇ ਆਉਣਗੇ ਤੁਹਾਡੇ, ਅੱਜ ਨਹੀਂ ਕੱਲ੍ਹ।
ਉਹ ਐਗਜ਼ਾਮਪਲਾਂ ਸਾਹਮਣੇ ਆਉਣਗੇ। ਹਾਂ।
ਭਾਵੇਂ ਚਲੋ ਇਹ ਲਾ ਲਓ ਤੁਸੀਂ ਹੁਣ ਥੋੜ੍ਹੀ ਦੇਰ ਤੋਂ ਆਹ ਜਿਵੇਂ ਚੱਲਿਆ, ਜਿਵੇਂ ਚਲੋ ਤੁਸੀਂ ਉਪਰਾਲਾ ਬਹੁਤ ਚੰਗਾ ਕਰ ਰਹੇ ਹੋ, ਤੁਹਾਡੇ ਕੋਲ ਹਰੇਕ ਤਰ੍ਹਾਂ ਦੇ ਮਤਲਬ ਸਾਡੇ ਕੋਈ ਭਰਾ ਭੈਣ ਆਉਂਦੇ ਨੇ, ਹਰੇਕ ਤਰ੍ਹਾਂ ਦੀ ਤੁਹਾਡੇ ਕੋਲ ਸਟੋਰੀ ਆਉਂਦੀ ਆ, ਉਹ ਚੀਜ਼ਾਂ ਨਾਲ ਬੜਾ ਲੋਕਾਂ ਨੂੰ ਦੇਖਣ ਨੂੰ ਮਿਲਦਾ ਇਹ।
ਜੀ। ਹੂੰ
ਅਤੇ ਮੈਂ ਤੁਹਾਨੂੰ ਅੱਜ ਕਹਿ ਕੇ ਚੱਲਿਆ ਵੀ ਉਹ ਵੀ ਚੀਜ਼ ਤੁਹਾਡੇ ਕੋਲ ਜ਼ਰੂਰ ਇੱਕ ਨਾ ਇੱਕ ਦਿਨ ਸਾਹਮਣੇ ਆਊਗੀ, ਕਿਉਂਕਿ ਕਈ ਵਾਰੀ ਪਤਾ ਕੀ ਹੋ ਜਾਂਦਾ, ਕੋਈ ਮੰਨ ਲਓ ਵਸਿਆ ਹੋਇਆ ਕੋਈ ਚਾਹੁੰਦਾ ਨਹੀਂ ਹੈਗਾ ਵੀ ਹੁਣ ਦੇਖੋ ਅੱਜ ਮੰਨ ਲਓ ਮੇਰੇ ਰਿਲੇਸ਼ਨ ਕਿਸੇ ਨਾਲ ਖਰਾਬ ਨੇ, ਕੱਲ੍ਹ ਨੂੰ ਮੇਰੇ ਸਹੀ ਹੋ ਜਾਂਦੇ ਨੇ, ਮੇਰੀ ਵਾਈਫ ਨਾਲ ਹੀ ਲਾ ਲਓ, ਅਤੇ ਮੈਂ ਕਦੇ ਚਾਹੂੰਗਾ ਨਹੀਂ ਹਾਂ ਵੀ ਕੱਲ੍ਹ ਨੂੰ ਹੈ ਨਾ ਮੇਰੇ ਬੱਚੇ ਵੱਡੇ ਹੋ ਗਏ, ਉਹ ਕੁਛ ਚੀਜ਼ਾਂ ਕਰਕੇ ਭਾਵੇਂ ਇਹ ਚੀਜ਼ਾਂ ਕਾਰਨ ਰਹਿ ਜਾਵੇ।
ਹੂੰ ਸੱਚ ਹੈ। ਤਾਂ ਮੈਂ ਡਿਸਕਸ ਨਹੀਂ ਕਰੂੰਗਾ। ਰੋਕ ਸਕਦੇ ਨੇ।
ਨਹੀਂ, ਇਹ ਗੱਲਾਂ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ ਬੱਲ ਬਾਈ, ਵੀ ਉਹ ਬਹੁਤ ਦੇਖੋ ਸਭ ਤੋਂ ਵੱਡੀ ਗੱਲ ਇਹ ਆ ਵੀ ਇੱਕ ਬੰਦੇ ਨਾਲ ਇੰਨਾ ਇੰਨਾ ਯੂਥ ਜੁੜਿਆ, ਕੋਈ ਉਹ 2 ਨੰਬਰ ਦਾ ਕੰਮ ਨਹੀਂ ਕਰਦਾ ਸੀ।
ਹੂੰ
ਇੱਕ ਤਾਂ ਹੋਵੇ ਵੀ ਕੋਈ 2 ਨੰਬਰ ਦਾ ਕੰਮ ਕਰਦਾ ਹੋਵੇ, ਕੋਈ ਉਹਨੇ ਜੋ ਉਹਦੇ ਕੋਲ ਜ਼ਮੀਨ ਜਾਇਦਾਦ ਸੀ ਉਦੋਂ ਉੱਪਰ ਉਹਨੇ ਕੋਈ ਇੱਕ 10 ਰੁਪਏ ਦੀ ਕੋਈ ਚੀਜ਼ ਬਣਾ ਲਈ ਹੋਵੇ, ਫਿਰ ਵੀ ਕੋਈ ਸਮਝ 'ਚ ਆਉਂਦਾ ਵੀ ਉਹ ਤਾਂ ਤਾਂ ਲੜਾਈ ਝਗੜੇ ਕਰਦਾ ਸੀਗਾ।
ਹੂੰ ਹਾਂ, ਵੀ ਕੋਈ ਕੋਈ ਚੀਜ਼ ਵੇਚਦਾ ਖਾਂਦਾ। ਠੀਕ ਹੈ।
ਉਹਦੇ ਕੋਲ ਜੋ ਸੀਗਾ ਉਹ ਉਹੀ ਕੁਛ ਅੱਜ ਵੀ ਉਹੀ ਕੁਛ ਹੀ ਆ ਮੇਰੇ ਹਿਸਾਬ ਨਾਲ, ਜਿੰਨੀ ਜ਼ਮੀਨ ਸੀ ਜੋ ਸੀਗਾ ਅੱਜ ਵੀ ਉਹੀ ਕੁਛ ਹੋਣਾ।
ਹੂੰ
ਫਿਰ ਤਾਂ ਕੋਈ ਗੱਲ ਸਮਝ 'ਚ ਆਉਂਦੀ ਆ ਵੀ ਯਾਰ ਉਹ ਕੋਈ ਮਾੜੇ ਕੰਮ ਤਾਂ ਲੜੇ।
ਹੂੰ ਉਹ ਬੰਦੇ ਨੇ ਕੁਛ ਨਹੀਂ ਬਣਾਇਆ,
ਉਹ ਸਿਰਫ ਪਤਾ ਕੀ ਸੀ, ਇੱਕ 23 ਸਾਲ ਦੀ ਉਮਰ ਕਿੰਨੀ ਕੁ ਹੁੰਦੀ ਆ ਬਾਈ ਤੁਸੀਂ ਮੈਨੂੰ ਦੱਸੋ?
ਕੁਛ ਵੀ ਨਹੀਂ, ਸੱਚੀ ਗੱਲ ਹੈ।
ਹਜੇ ਉਹਨੇ 23 ਦਾ ਹੋਣਾ ਸੀ, ਅਕਤੂਬਰ 2 ਨੂੰ ਹੋਣਾ ਸੀ, ਅਜੇ 23 ਸਾਲ ਦਾ ਹੋਣਾ ਸੀ ਅਜੇ।
ਹੂੰ ਹੂੰ
23 ਸਾਲ ਦਾ ਬੰਦਾ ਤੁਸੀਂ ਦੱਸੋ ਵੀ ਇੱਕ ਆਮ ਜਵਾਕਾਂ ਵਾਲੀ ਜੀ ਆਪਾਂ ਕਹਿ ਸਕਦੇ ਹਾਂ ਵੀ ਯੰਗ ਜੇ ਮੁੰਡੇ ਦੀ ਕੀ ਉਹ ਇਹੋ ਜਿਹੀ ਕੋਈ, ਹਾਂ ਉਹ ਸਿਰਫ ਕੀ ਸੀ ਉਹਦਾ ਕਾਰਨ ਤੁਹਾਡੇ ਨਾਲ ਪਿਆਰ ਆ ਨਾ ਬਸ, ਉਹਨੇ ਬਸ ਤੂੰ ਇਹ ਮੇਰਾ ਭਰਾ ਏ, ਤੁਹਾਡੇ ਨਾਲ ਕਿਸੇ ਨਾਲ ਕੋਈ ਵੱਧ ਘੱਟ ਵਧੀਕੀ ਕਰਤੀ ਉਹ ਨਾਲ ਚਲੇ ਜਾਂਦਾ ਸੀ ਬਸ।
ਕੋਈ ਉਮਰ ਨਹੀਂ,
ਉਹ ਉਹਦੀਆਂ ਇਹੀ ਚੀਜ਼ਾਂ ਨੂੰ ਇਹਦੀ ਇਸ ਮੈਂ ਤਾਂ ਭਲੇ ਮਾਨਸੀ ਉਹ ਕਹੂੰਗਾ ਵੀ ਦਿਲੋਂ ਚੱਲਣ ਕਰਕੇ ਉਹ ਬੰਦਾ ਅੱਜ ਭਾਵੇਂ ਕੋਈ ਕੁਛ ਕਹੀ ਜਾਵੇ ਕਹਿਣ ਨੂੰ। ਹੁਣ ਦੇਖੋ ਜਿਹੜਾ ਮੈਨੂੰ ਚੰਗਾ ਨਹੀਂ ਸਮਝਦਾ ਬਾਈ, ਉਹਨੂੰ ਜੇ ਮੇਰੀਆਂ 10 ਚੰਗਿਆਈਆਂ ਵੀ ਪਤਾ ਹੋਣਗੀਆਂ ਉਹਨੇ ਮੈਨੂੰ ਚੰਗਾ ਨਹੀਂ ਕਹਿਣਾ, ਉਹਨੇ ਮੈਨੂੰ ਮਾੜਾ ਹੀ ਕਹਿਣਾ।
ਹੁਣ ਤਾਂ ਵੀ ਚੰਗਾ ਨਹੀਂ ਕਹਿਣਾ।
ਉਹਨੇ ਕਹਿਣਾ ਕਿ ਇਹ ਬੰਦਾ ਮਾੜਾ, ਕਿਉਂਕਿ ਉਹ ਮੈਨੂੰ ਚੰਗਾ ਨਹੀਂ ਮੰਨਦਾ। ਗੱਲ ਤਾਂ ਇਹ ਆ ਨਾ, ਆਹ ਗੱਲ ਸੀਗੀ ਬਾਈ।
ਸੱਚ।